ਸਤਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਮਹਲਾ ਪੰਜਵਾਂ। ਐਸੀ ਪ੍ਰੀਤ ਗੋਬਿੰਦ ਸਿਉ ਲਾਗੀ, ਮੇਲ ਲਏ ਪੂਰਨ ਬਡ ਭਾਗੀ। ਰਹਾਉ। ਭਰਤਾ ਪੇਖ ਬਿਗਸੈ ਜਿਉ ਨਾਰੀ, ਤਿਉ ਹਰ ਜਨ ਜੀਵੈ ਨਾਮ ਚਿਤਾਰੀ। ਪੂਤ ਪੇਖ ਜਿਉ ਜੀਵਤ ਮਾਤਾ, ਓਤ ਪੋਤ ਜਨ ਹਰ ਸਿਉ ਰਾਤਾ। ਲੋਭੀ ਆਨੰਦ ਕਰਹਿ ਪੇਖ ਧਨਾ, ਜਨ ਚਰਨ ਕਮਲ ਸਿਉ ਲਾਗੋ ਮਨਾ। ਬਿਸਰ ਨਹੀਂ ਇਕ ਤਿਲ ਦਾਤਾ, ਨਾਨਕ ਕੇ ਪ੍ਰਭ ਪ੍ਰਾਣ ਆਧਾਰ। ਬਿਸਰ ਨਹੀਂ ਇਕ ਤਿਲ ਦਾਤਾ, ਨਾਨਕ ਕੇ ਪ੍ਰਭ ਪ੍ਰਾਣ ਆਧਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸੰਗਤ ਜੀ, ਸਤਿਗੁਰਾਂ ਨੇ ਗੁਰਬਾਣੀ ਦੇ ਵਿੱਚ ਸੱਚੀ ਪ੍ਰੀਤ ਦੀ ਗੱਲ ਕੀਤੀ ਹੈ ਔਰ ਨਾਲ ਸਾਨੂੰ ਸਮਝਾਉਣ ਦਾ ਯਤਨ ਕੀਤਾ ਹੈ। ਪ੍ਰਮਾਤਮਾ ਦੀ ਜਿਹੜੀ ਪ੍ਰੀਤ ਹੈ ਉਹ ਸੱਚੀ ਹੈ, ਜਗਤ ਦੀ ਪ੍ਰੀਤ ਝੂਠੀ ਹੈ। ਜਗਤ ਮੈਂ ਝੂਠੀ ਦੇਖੀ ਪ੍ਰੀਤ, ਪਰ ਜਿੱਥੇ ਪ੍ਰੀਤ ਗੱਲ ਗੁਰੂ ਦੀ ਕੀਤੀ ਆ, ਪਰਮੇਸ਼ਰ ਦੀ ਕੀਤੀ ਆ, ਉੱਥੇ ਸਤਿਗੁਰੂ ਨੇ ਕਿਰਪਾ ਕੀਤੀ। ਕਹਿੰਦੇ ਪ੍ਰੀਤ ਪ੍ਰੀਤ ਗੁਰੀਆ ਮੋਹਨ ਲਾਲਣਾ। ਸਭ ਤੋਂ ਵੱਡੀ ਪ੍ਰੀਤ ਜਿਹੜੀ ਆ ਗੁਰੂ ਦੀ ਹੈ। ਪ੍ਰੀਤ ਪ੍ਰੀਤ ਗੁਰੀਆ ਮੋਹਨ ਲਾਲਣਾ, ਜਪ ਮਨ ਗੋਬਿੰਦ ਏਕੈ, ਅਵਰ ਨਹੀਂ ਕੋ ਲੇਖੈ, ਸੰਤ ਲਾਗ ਮਨੇ ਛਾੜ ਦੁਬਿਧਾ ਕੀ ਕੁਰੀਆ।
ਕਬੀਰ ਸਾਹਿਬ ਕਹਿੰਦੇ ਜਿਸ ਵੇਲੇ ਨਾ ਰੱਬ ਨਾਲ ਪ੍ਰੀਤ ਬਣ ਜਾਂਦੀ ਨਾ, ਭਾਵੇਂ ਫਿਰ ਜਿੰਨੀਆਂ ਮਰਜ਼ੀ ਰੁਕਾਵਟਾਂ ਹੋਣ, ਜਿੰਨੇ ਮਰਜ਼ੀ ਲੋਕ ਮਿਲ ਜਾਣ ਰੋਕਾਂ ਲਾਉਣ ਵਾਲੇ, ਪਰ ਉਹਦੇ ਨਾਲੋਂ ਪ੍ਰੀਤ ਕਦੇ ਟੁੱਟ ਨਹੀਂ ਸਕਦੀ। ਕਬੀਰ ਸਾਹਿਬ ਕਹਿੰਦੇ ਕਬੀਰ ਲਾਗੀ ਪ੍ਰੀਤ ਸੁਜਾਨ ਸਿਉ। ਜਦੋਂ ਰੱਬ ਦੇ ਨਾਲ ਪ੍ਰੀਤ ਲੱਗ ਗਈ ਨਾ, ਵਰਜੇ ਲੋਕ ਅਜਾਣ। ਜਿਹੜੇ ਅਣਜਾਣ ਹੈ ਨਾ ਲੋਕ, ਜਿਨ੍ਹਾਂ ਨੂੰ ਰੱਬ ਦੀ ਸਾਰ ਨਹੀਂ ਹੈ, ਉਹ ਵਰਜਦੇ ਆ, ਰੋਕਦੇ ਆ। ਕਬੀਰ ਲਾਗੀ ਪ੍ਰੀਤ ਸੁਜਾਨ ਸਿਉ, ਵਰਜੇ ਲੋਕ ਅਜਾਣ, ਤਾਂ ਸਿਉ ਟੂਟੀ ਕਿਉ ਬਣੇ ਜਾਂ ਕੇ ਜੀ ਪ੍ਰਾਣ। ਜੇ ਉਹਦੇ ਨਾਲ ਟੁੱਟ ਗਈ ਨਾ ਪ੍ਰੀਤ, ਤੇ ਕਦੇ ਜੁੜਦੀ ਨਹੀਂ। ਜਿਹਨੇ ਜਿੰਦ ਦਿੱਤੀ ਆ, ਪ੍ਰਾਣ ਦਿੱਤੇ ਆ, ਸਭ ਤੋਂ ਵੱਡੀ ਪ੍ਰੀਤ ਉਹਦੀ ਹੈ। ਬਾਬਾ ਫਰੀਦ ਸਾਹਿਬ ਜੀ ਵੀ ਕਹਿੰਦੇ, ਕਹਿੰਦੇ ਜੋਬਨ ਜਾਂਦੇ ਨਾ ਡਰਾਂ ਜਾਂ ਸਹਿ ਪ੍ਰੀਤ ਨਾ ਜਾਏ। ਕਹਿੰਦੇ ਜਵਾਨੀ ਭਾਵੇਂ ਚਲੇ ਜਾਏ, ਪਰ ਮੇਰੀ ਅਕਾਲ ਪੁਰਖ ਦੇ ਨਾਲੋਂ ਪ੍ਰੀਤ ਨਾ ਟੁੱਟੇ। ਜੋਬਨ ਜਾਂਦੇ ਨਾ ਡਰਾਂ ਜਾਂ ਸਹ ਪ੍ਰੀਤ ਨਾ ਜਾਏ, ਫਰੀਦਾ ਕੀਤੀ ਜੋਬਨ ਪ੍ਰੀਤ ਬਿਨ ਸੁੱਕ ਗਏ ਕੁਮਲਾਏ। ਕਿੰਨੀਆਂ ਜਵਾਨੀਆਂ ਸੁੱਕ ਗਈਆਂ ਪ੍ਰਮਾਤਮਾ ਦੀ ਪ੍ਰੀਤ ਤੋਂ ਬਿਨਾਂ। ਜਿਨ੍ਹਾਂ ਨੂੰ ਪ੍ਰੀਤ ਲੱਗ ਜਾਂਦੀ ਹੈ, ਆ ਸੰਸਾਰ ਦੇ ਵਿੱਚ ਇੱਕ ਤਰਫਾ ਪ੍ਰੀਤ ਹੁੰਦੀ ਹੈ। ਆ ਮੱਛੀ ਪਾਣੀ ਨਾਲ ਪ੍ਰੀਤ ਕਰਦੀ ਹੈ, ਪਾਣੀ ਮੱਛੀ ਨਾਲ ਪ੍ਰੀਤ ਨਹੀਂ ਕਰਦਾ। ਪਤੰਗਾ ਲਾਟ ਦੇ ਉੱਪਰ ਮਰ ਜਾਂਦਾ ਹੈ, ਪਰ ਲਾਟ ਉਹਦੇ ਨਾਲ ਪਿਆਰ ਨਹੀਂ ਕਰਦੀ। ਭੰਵਰਾ ਫੁੱਲ ਦੀ ਸੁਗੰਧੀ ਤੇ ਮਰ ਜਾਂਦਾ ਹੈ, ਇੱਕ ਤਰਫਾ ਪ੍ਰੀਤ ਹੈ। ਪਰ ਗੁਰੂ ਅਤੇ ਸਿੱਖ ਦੀ ਜਿਹੜੀ ਪ੍ਰੀਤ ਹੈ ਉਹ ਸਰਬੰਗੀ ਹੈ। ਜੇ ਪਿਆਰ ਕਰਦੇ ਆ, ਭਾਈ ਗੁਰਦਾਸ ਸਾਹਿਬ ਜੀ ਦੇ ਬਚਨ ਹਨ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ। ਉਹ ਕਿੰਨੀ ਕਿਰਪਾ ਕਰਦਾ, ਏਕ ਵਾਰ ਸਤਿਗੁਰ ਮੰਤਰ ਸਿਮਰਨ ਮਾਤਰ, ਸਿਮਰਨ ਤਾਹੇ ਵਾਰੰਵਾਰ ਗੁਰ ਹੇਤ ਹੈ। ਭਾਵਨੀ ਭਗਤ ਪਾਏ ਕੌਡੀ ਅਗਰ ਭਾਗ ਰਾਖੇ, ਤਾਹੇ ਗੁਰ ਸਰਬ ਨਿਧਾਨ ਦਾਨ ਦੇਤ ਹੈ। ਸਤਿਗੁਰ ਦਇਆ ਨਿਧ ਮਹਿਮਾ ਅਗਾਧ ਬੋਧ, ਨਮੋ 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 ਨੇਤ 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 ਹੈ। ਉਹਦੀ ਪ੍ਰੀਤ ਜਿਹਨੂੰ ਲੱਗ ਜਾਂਦੀ ਹੈ, ਐਸੀ ਪ੍ਰੀਤ ਗੋਬਿੰਦ ਸਿਉ ਲਾਗੀ। ਇਹ ਅਲੱਗ-ਅਲੱਗ ਪ੍ਰਮਾਤਮਾ ਦੇ ਸਿਫਾਤੀ ਨਾਮ ਹਨ। ਐਸੀ ਪ੍ਰੀਤ ਗੋਬਿੰਦ ਸਿਉ ਲਾਗੀ, ਮੇਲ ਲਏ ਪੂਰਨ ਵਡ ਭਾਗੀ। ਜਿਹਦੀ ਪ੍ਰੀਤ ਲੱਗ ਜਾਂਦੀ ਹੈ ਨਾ ਸਾਧ ਸੰਗਤ ਜੀ, ਪਰਮਾਤਮਾ ਉਹਨਾਂ ਨੂੰ ਆਪਣੇ ਨਾਲ ਮਿਲਾ ਲੈਂਦਾ ਹੈ।
ਉਹਨਾਂ ਨੂੰ ਗੁਣਾਂ ਦੇ ਨਾਲ ਪੂਰਨ ਕਰ ਦਿੰਦਾ, ਉਹਨਾਂ ਨੂੰ ਵੱਡੇ ਭਾਗਾਂ ਵਾਲਾ ਬਣਾ ਦਿੰਦਾ। ਮੇਲ ਲਏ ਪੂਰਨ ਵਡਭਾਗੀ ਰਹਾਉ। ਤੇ ਗੁਰੂ ਅਰਜਨ ਸਾਹਿਬ ਜੀ ਨੂੰ ਕਿਸੇ ਨੇ ਸਵਾਲ ਕੀਤਾ ਹੋਣਾ ਵੀ ਪ੍ਰੀਤ ਕਿੱਦਾਂ ਦੀ ਹੁੰਦੀ ਹੈ, ਰੱਬ ਦੀ ਪ੍ਰੀਤ ਕਿੱਦਾਂ ਦੀ ਹੁੰਦੀ ਹੈ। ਮਹਾਰਾਜ ਉਦਾਹਰਨਾਂ ਦੇ ਰਹੇ ਆ, ਕਹਿੰਦੇ ਭਰਤਾ ਪੇਖ ਬਿਗਸੈ ਜਿਉ ਨਾਰੀ। ਭਰਤਾ ਕਹਿੰਦੇ ਪਤੀ ਨੂੰ। ਪੁਰਾਤਨ ਸਮਿਆਂ ਵਿੱਚ ਅੱਜ ਵੀ ਕਿਤੇ ਕੋਈ ਪਤੀ ਪਰਦੇਸ ਗਿਆ ਤੇ ਜਦੋਂ ਘਰ ਆਉਂਦਾ ਤੇ ਜੋ ਉਹਨੂੰ ਖੁਸ਼ੀ ਮਿਲਦੀ ਹੈ, ਕਹਿੰਦੇ ਪਰ ਭਰਤਾ ਪੇਖ ਬਿਗਸੈ ਜਿਉ ਨਾਰੀ, ਬਿਗਸੇ ਮਤਲਬ ਖਿੜਦੀ ਆ, ਖੁਸ਼ ਹੁੰਦੀ ਹੈ। ਤਿਉ ਹਰ ਜਨ ਜੀਵੈ ਨਾਮ ਚਿਤਾਰੀ। ਇਸੇ ਤਰ੍ਹਾਂ ਪ੍ਰਮਾਤਮਾ ਦਾ ਜਿਹੜਾ ਪਿਆਰਾ ਹੈ ਨਾ, ਉਹ ਪਰਮੇਸ਼ਰ ਦੇ ਨਾਮ ਨੂੰ ਜਪ ਕੇ, ਉਹਦੇ ਨਾਮ ਨੂੰ ਯਾਦ ਕਰਕੇ ਖੁਸ਼ ਹੁੰਦਾ ਹੈ। ਭਰਤਾ ਬੇਖ ਬਿਗਸੇ ਜਿਉ ਨਾਰੀ, ਤਿਉ ਹਰ ਜਨ ਜੀਵੈ ਨਾਮ ਚਿਤਾਰੀ। ਫਿਰ ਉਦਾਹਰਨ ਦਿੰਦੇ ਆ, ਪੂਤ ਪੇਖ ਜਿਉ ਜੀਵਤ ਮਾਤਾ। ਮਾਂ ਆਪਣੇ ਪੁੱਤਰ ਨੂੰ ਦੇਖ ਕੇ ਬੜੀ ਖੁਸ਼ ਹੁੰਦੀ ਹੈ, ਉਹਨੂੰ ਠੰਡ ਪੈ ਜਾਂਦੀ ਹੈ। ਪੂਤ ਪੇਖ ਜਿਉ ਜੀਵਤ ਮਾਤਾ, ਥੋੜਾ ਜਿਹਾ ਵੀ ਅੱਖਾਂ ਤੋਂ ਓਹਲੇ ਨਹੀਂ ਕਰਦਾ। ਪਰ ਸਾਰੇ ਗ੍ਰਸਤੀ ਆ, ਆ ਬੱਚੇ ਜਾਂਦੇ ਨਾ ਸਕੂਲ ਤੇ ਥੋੜਾ ਜਿਹਾ ਸਮਾਂ ਲੇਟ ਹੋ ਜਾਏ ਤੇ ਬਾਰ-ਬਾਰ ਆਪਾਂ ਉਡੀਕ ਕਰਦੇ ਹਾਂ। ਕਹਿੰਦੇ ਇੰਨਾ ਕੁ ਪਿਆਰ ਰੱਬ ਨਾਲ ਵੀ ਹੋਣਾ ਚਾਹੀਦਾ ਕਿ ਆਖਾਂ ਜੀਵਾਂ ਬਿਸਰੇ ਮਰ ਜਾਵਾਂ, ਵੀ ਅੱਜ ਕੁਛ ਰਹਿ ਗਿਆ, ਅੱਜ ਕੁਛ ਕੀਤਾ ਨਹੀਂ ਹੈ। ਜਿੱਦਣ ਇਹ ਜੀਵਨ ਬਣਦਾ, ਆਪ ਜੀ ਭਾਗਾਂ ਵਾਲੇ ਹੋ, ਜਿੱਦਣ ਬਾਣੀ ਨਾ ਪੜ੍ਹੀ ਜਾਏ, ਨਿਤਨੇਮ ਨਾ ਕੀਤਾ ਜਾਏ, ਉਦੋਂ ਲੱਗਦਾ ਕਿ ਮੌਤ ਹੋ ਗਈ। ਆਖਾਂ ਜੀਵਾਂ, ਜਦੋਂ ਅਸੀਂ ਆਖਦੇ ਹਾਂ ਆਤਮਿਕ ਜੀਵਨ ਮਿਲਦਾ ਹੈ। ਆਖਾਂ ਜੀਵਾਂ ਵਿਸਰੇ ਮਰ ਜਾਵਾਂ, ਤੂੰ ਵਿਸਰੇ ਤਾਂ ਸਭ ਕੋ ਲਾਗੂ, ਚੀਤ ਆਵੇ ਤਾਂ ਸੇ। ਤੇ ਮਹਾਰਾਜ ਕਿਰਪਾ ਕਰਦੇ ਆ, ਕਹਿੰਦੇ ਇੰਨਾ ਪਿਆਰ ਹੋ ਜਾਏ, ਇਦਾਂ ਦਾ ਪਿਆਰ ਹੁੰਦਾ, ਇਹਨਾਂ ਦੀ ਪ੍ਰੀਤ ਹੁੰਦੀ ਆ। ਪੂਤ ਪੇਖ ਜਿਉ ਜੀਵਤ ਮਾਤਾ, ਓਤ ਪੋਤ ਜਨ ਹਰ ਸਿਉ ਰਾਤਾ। ਓਤ ਪੋਤ ਇਹਦਾ ਅਰਥ ਹੈ ਤਾਣਾ ਪੇਟਾ, ਜਿਹਦਾ ਕੱਪੜਾ ਬਣਦਾ ਨਾ, ਇੱਕ ਧਾਗਾ ਇੱਧਰ ਜਾਂਦਾ, ਇੱਕ ਧਾਗਾ ਇੱਧਰ ਜਾਂਦਾ। ਇਹਨਾਂ ਕਹਿੰਦੇ ਪ੍ਰਮਾਤਮਾ ਨਾਲ ਓਤ ਪੋਤ ਹੋ ਜਾਂਦਾ ਹੈ। ਓਤ ਪੋਤ ਜਨ ਹਰ ਸਿਉ ਰਾਤਾ।
ਤੀਸਰੀ ਉਦਾਹਰਨ ਦਿੰਦੇ ਆ ਗੁਰੂ ਅਰਜਨ ਸਾਹਿਬ ਜੀ ਮਹਾਰਾਜ, ਲੋਭੀ ਆਨੰਦ ਕਰੈ ਪੇਖ ਧਨਾ। ਜਿਹੜਾ ਲੋਭੀ ਹੁੰਦਾ ਨਾ ਤੇ ਉਹਨੂੰ ਧਨ ਮਿਲ ਜਾਏ ਤੇ ਬੜਾ ਖੁਸ਼ ਹੁੰਦਾ, ਬੜੀ ਉਹਦੇ ਅੰਦਰ ਖੁਸ਼ੀ ਹੁੰਦੀ ਹੈ। ਮਹਾਰਾਜ ਕਹਿੰਦੇ ਜਦੋਂ ਕੁਛ ਮਿਲ ਜਾਏ ਨਾ ਉਹਨੂੰ ਤੇ ਖੁਸ਼ ਹੁੰਦਾ, ਜਦੋਂ ਗਵਾਚ ਜਾਂਦਾ ਤੇ ਰੋਂਦਾ। ਆਹ ਸ਼ਬਦ ਆਉਂਦਾ ਸਤਿਗੁਰੂ ਜੀ ਕਹਿੰਦੇ, ਮਾਟੀ ਕੋ ਪੁੱਤਰਾ ਕੈਸੇ ਨਚਤ ਹੈ, ਜਬ ਕਿਛ ਪਾਵੇ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਣ ਲਗਤ ਹੈ। ਲੋਭੀ ਆਨੰਦ ਕਰੈ ਪੇਖ ਧਨਾ। ਕਹਿੰਦੇ ਇੱਦਾਂ ਲੋਭੀ ਜਿਹੜਾ ਹੈ ਉਹ ਧਨ ਦੇਖ ਕੇ, ਪੈਸਾ ਦੇਖ ਕੇ ਉਹਦੇ ਮਨ ਵਿੱਚ ਬੜੀ ਖੁਸ਼ੀ ਹੁੰਦੀ ਹੈ। ਲੋਭੀ ਆਨੰਦ ਕਰੈ ਭੇਖ ਧਨਾ। ਇਸੇ ਤਰ੍ਹਾਂ ਜਨ ਚਰਨ ਕਮਲ ਸਿਉ ਲਾਗੋ ਮਨਾ। ਇਸੇ ਤਰ੍ਹਾਂ ਪ੍ਰਮਾਤਮਾ ਦੇ ਪਿਆਰਿਆਂ ਦਾ ਪਰਮੇਸ਼ਰ ਦੇ ਚਰਨਾਂ ਕਮਲਾਂ ਨਾਲ ਪਿਆਰ ਬਣ ਜਾਂਦਾ। ਆਖਰ ਵਿੱਚ ਕਹਿੰਦੇ ਬਿਸਰ ਨਹੀਂ ਇੱਕ ਤਿਲ ਦਾਤਾਰ, ਕਿ ਥੋੜੇ ਜਿਹੇ ਸਮੇਂ ਵਾਸਤੇ ਵੀ ਤੂੰ ਨਾ ਭੁੱਲੇ। ਬਿਸਰ ਨਹੀਂ ਇੱਕ ਤਿਲ ਦਾਤਾਰ, ਜਿਹਨਾਂ ਪੜ੍ਹਦੇ ਨਾ ਅੱਠੇ ਪਹਿਰ, ਉਹ ਪ੍ਰਮਾਤਮਾ ਜਿਹੜਾ ਹੈ ਕਿਰਪਾ ਕਰਦਾ ਹੈ, ਬਖਸ਼ਿਸ਼ ਕਰਦਾ ਹੈ। ਪਰ ਹੁੰਦਾ ਕੀ ਹੈ ਸੰਸਾਰ ਦੇ ਵਿੱਚ ਜਿਸ ਵੇਲੇ ਮਨੁੱਖ ਵਿਚਰਦਾ ਹੈ, ਜੇ ਕੋਈ ਚੰਗਾ ਕਰ ਲੈ ਉਹਨੂੰ ਕਹਿੰਦਾ ਮੈਂ ਕੀਤਾ, ਜੇ ਕਿਤੇ ਮਾੜਾ ਹੋ ਜਾਏ ਕਹਿੰਦੇ ਰੱਬ ਨੇ, ਰੱਬ ਹੀ ਕਰਾ ਰਿਹਾ। ਮਹਾਰਾਜ ਕਹਿੰਦੇ ਆ, ਗੁਰੂ ਅੰਗਦ ਦੇਵ ਜੀ ਕਹਿੰਦੇ ਚੰਗੇ ਚੰਗਾ ਕਰ ਮੰਨੇ, ਮੰਦੇ ਮੰਦਾ ਹੋਏ। ਜੇ ਚੰਗਾ ਹੋ ਗਿਆ ਤੇ ਮੈਂ ਮੈਂ ਕੀਤਾ, ਲੋਕਾਂ ਨੂੰ ਦੱਸੇਗਾ। ਜੇ ਕੋ ਏਕ ਕਰੇ ਚੰਗਿਆਈ, ਮਨ ਚਿਤ ਬਹੁਤ ਵਿਫਾਵੈ, ਏਤੇ ਗੁਣ ਏਤੀਆਂ ਚੰਗਿਆਈਆਂ ਦੇ ਨਾ ਪਛੋਤਾ। ਉਹਦੇ ਵਿੱਚ ਕਿੰਨੀਆਂ ਚੰਗਿਆਈਆਂ ਪਰਮਾਤਮਾ, ਕਿੰਨੇ ਗੁਣ ਹੈ, ਉਹ ਕਦੇ ਦੇਖ ਕੇ ਪਛਤਾਉਂਦਾ ਥੋੜ੍ਹੇ ਆ। ਮਹਾਰਾਜ ਕਹਿੰਦੇ ਚੰਗੇ ਚੰਗਾ ਕਰ ਮੰਨੇ, ਮੰਦੇ ਮੰਦਾ ਹੋਏ, ਆਸ਼ਿਕ ਇਹ ਨਾ ਆਖੀਏ ਜੇ ਲੇਖੇ ਵਰਤੇ ਸੋ। ਆਸ਼ਿਕ ਨਹੀਂ ਹੁੰਦੇ ਜਿਹੜੇ ਲੇਖਾ ਕਰਦੇ, ਰੱਬ ਦੇ ਪਿਆਰੇ ਥੋੜ੍ਹੇ ਹੁੰਦੇ। ਜੇ ਹੁਣ ਬੁਰਾ ਹੋ ਗਿਆ ਕਹਿੰਦੇ ਰੱਬ ਨੇ ਕੀਤਾ। ਇੱਕ ਨਾ ਉਹ ਚੋਰ ਸੀ ਤੇ ਚੋਰੀ ਕਰ ਲਈ, ਪੁਲਿਸ ਨੇ ਪਕੜ ਲਿਆ ਤੇ ਅਦਾਲਤ ਵਿੱਚ ਚਲਾ ਗਿਆ ਕੇਸ, ਤੇ ਜੱਜ ਦੇ ਸਾਹਮਣੇ ਖੜਾ ਹੈ। ਹੁਣ ਉੱਥੇ ਭਗਤ ਬਣ ਗਿਆ, ਕਹਿਣ ਲੱਗਾ ਜੀ ਮੈਂ ਥੋੜ੍ਹੀ ਚੋਰੀ ਕੀਤੀ ਹੈ, ਇਹ ਤਾਂ ਰੱਬ ਕਰਾਉਂਦਾ ਨਾ, ਜੋ ਕਰਾਉਂਦਾ ਰੱਬ ਕਰਾਉਂਦਾ, ਰੱਬ ਨੇ ਕਰਾਈ ਆ, ਮੈਂ ਤਾਂ ਮੈਂ ਤਾਂ ਕੁਛ ਕਰਦਾ ਹੀ ਨਹੀਂ, ਮੈਂ ਥੋੜ੍ਹੀ ਕੀਤੀ। ਤੇ ਜੱਜ ਬੜਾ ਸਿਆਣਾ ਸੀ, ਉਹਨੇ ਫਿਰ ਦਸ ਕੁ ਸਾਲ ਦੀ ਸਜ਼ਾ ਦੇ ਕੇ ਕਹਿਣ ਲੱਗਾ, ਮੇਰੀ ਗੱਲ ਸੁਣ ਲਾ, ਅਸੀਂ ਮੰਨਦੇ ਇਸ ਗੱਲ ਨੂੰ ਵੀ ਜੋ ਕਰਾਉਂਦਾ ਰੱਬ ਕਰਾਉਂਦਾ, ਤੇ ਮੇਰੇ ਕੋਲੋਂ ਵੀ ਰੱਬ ਨੇ ਕਰਾਇਆ। ਆਹ ਦਸ ਸਾਲ ਦੀ ਜਿਹੜੀ ਸਜ਼ਾ ਦਿੱਤੀ ਨਾ, ਮੇਰੇ ਕੋਲ ਵੀ ਰੱਬ ਹੀ ਕਰਾ ਰਿਹਾ, ਮੇਰੇ ਅੰਦਰ ਵੀ ਉਹੀ ਹੈ। ਤੇ ਕਹਿਣ ਦਾ ਭਾਵ ਕਿ ਜਦੋਂ ਚੰਗਾ ਕਰਦਾ ਕਿ ਮੈਂ ਕੀਤਾ, ਚੰਗੇ ਚੰਗਾ ਕਰ ਮੰਨੇ, ਮੰਦੇ ਮੰਦਾ ਹੋਇਆ। ਕਹਿੰਦੇ ਆਸ਼ਕ ਇਹ ਨਾ ਆਖੀਏ ਜੇ ਲੇਖੇ ਵਰਤੇ। ਜਿਹੜਾ ਪਰਮਾਤਮਾ ਦਾ ਪਿਆਰ ਆ ਨਾ, ਮਹਾਰਾਜ ਕਹਿੰਦੇ ਇੱਕ ਤਿਲ ਵੀ ਉਹ ਪਰਮਾਤਮਾ ਨੂੰ ਭੁੱਲਦਾ ਨਹੀਂ ਹੈ। ਜਿਹਨੂੰ ਸਤਿਗੁਰ ਕਹਿੰਦੇ ਅੱਠੇ ਪਹਿਰ ਜਪਣਾ। ਅੱਠੇ ਪਹਿਰ ਜਪਣ ਦਾ ਭਾਵ ਇਹ ਨਹੀਂ ਕਿ ਅਸੀਂ ਬਾਣੀ ਪੜ੍ਹਨੀ ਆ, ਗੁਟਕਾ ਲੈ ਕੇ ਬੈਠਣਾ ਤੇ ਸਾਡਾ ਤਾਂ ਸਵਾਲ ਹੋ ਜਾਏਗਾ, ਅਸੀਂ ਕੰਮ ਨਹੀਂ ਕਰਨਾ, ਸੌਣਾ ਨਹੀਂ ਅਸੀਂ। ਮਹਾਰਾਜ ਕਹਿੰਦੇ ਸੌਵੋ ਵੀ, ਕੰਮ ਵੀ ਕਰੋ, ਸਾਰਾ ਕੁਝ ਕਰੋ। ਉਠਤ ਬੈਠਤ ਸੋਭਤ ਨਾਮ, ਕਹੋ ਨਾਨਕ ਜਨ ਕੇ ਸਦ ਕਾਮ। ਤੁਹਾਨੂੰ ਰੱਬ ਯਾਦ ਆਵੇ, ਬਾਰ-ਬਾਰ ਉਹਦੀ ਯਾਦ ਆ ਰਹੀ, ਮਤਲਬ ਤੁਹਾਡਾ ਧਿਆਨ ਜਿਹੜਾ ਉਧਰ ਹੈ, ਪਰਮੇਸ਼ਰ ਨਾਲ ਜੁੜਿਆ। ਅਰਦਾਸ ਕਰਨੀ ਆ, ਬਿਸਰ ਨਹੀਂ ਇੱਕ ਤਿਲ ਦਾਤਾਰ, ਨਾਨਕ ਕੇ ਪ੍ਰਭ ਪ੍ਰਾਣ ਆਧਾਰ। ਆਧਾਰ ਦਾ ਅਰਥ ਹੁੰਦਾ ਸਹਾਰਾ। ਹੇ ਸਤਿਗੁਰੂ ਜੀ, ਤੁਸੀਂ ਮੇਰੇ ਪ੍ਰਾਣਾਂ ਦਾ ਸਹਾਰਾ ਹੋ, ਤੁਸੀਂ ਮੇਰੇ ਪ੍ਰਾਣਾਂ ਦਾ ਸਹਾਰਾ। ਤੇ ਮਹਾਰਾਜ ਕਹਿੰਦੇ ਬਿਸਰ ਨਹੀਂ ਇੱਕ, ਇਹਨਾਂ ਇੰਨੀ ਪ੍ਰੀਤ ਹੋਣੀ ਚਾਹੀਦੀ ਹੈ। ਮਹਾਰਾਜ ਕਹਿੰਦੇ ਐਸੀ ਪ੍ਰੀਤ ਗੋਬਿੰਦ ਸਿਉ ਲਾਗੀ, ਮੇਲ ਲੈ ਪੂਰਨ ਵਡਭਾਗੀ। ਅੱਜ ਗੁਰੂ ਸੰਗਤ ਜੀ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਅੱਜ ਦੇ ਦਿਨ ਆਨੰਦ ਕਾਰਜ ਦੀ ਨੀਂਹ ਰੱਖੀ ਹੈ। ਚੌਦਾਂ ਸੌ ਸਤਾਸੀ ਦੇ ਵਿੱਚ ਗੁਰੂ ਮਹਾਰਾਜ ਦਾ ਆਨੰਦ ਕਾਰਜ ਹੋਇਆ। ਇੱਕ ਤਾਂ ਗੁਰੂ ਮਹਾਰਾਜ ਨੇ ਸੰਸਾਰ ਦੇ ਲੋਕਾਂ ਨੂੰ ਸਮਝਾਇਆ। ਇਹ ਕੋਈ ਸਿਰਫ ਸਤਿਗੁਰੂ ਜੀ ਨੇ ਵਿਸ਼ੇ ਵਿਕਾਰਾਂ ਵਾਸਤੇ ਵਿਆਹ ਨਹੀਂ ਕਰਾਇਆ, ਸਤਿਗੁਰੂ ਜੀ ਨੇ ਦੁਨੀਆ ਨੂੰ ਸਮਝਾਉਣ ਵਾਸਤੇ। ਕਿਉਂਕਿ ਜਿਹੜਾ ਗੁਰਮਤਿ ਦਾ ਸਿਧਾਂਤ ਹੈ ਨਾ, ਸਿੱਖ ਜਿਹੜਾ ਹੈ ਉਹ ਗ੍ਰਸਤੀ ਹੋਣਾ ਚਾਹੀਦਾ, ਕਾਮੀ ਨਹੀਂ ਹੋਣਾ ਚਾਹੀਦਾ। ਇਹ ਗੁਰੂ ਮਹਾਰਾਜ ਨੇ ਆਖਿਆ ਵੀ ਗ੍ਰਸਤ ਵਿੱਚ ਰਹਿ ਕੇ ਪ੍ਰਮਾਤਮਾ ਨੂੰ ਪ੍ਰਾਪਤ ਕਰਨਾ। ਸਗਲ ਧਰਮ ਮੈਂ ਗ੍ਰਸਤ ਪ੍ਰਧਾਨ ਹੈ। ਕਿਉਂਕਿ ਇੱਥੇ ਇੰਨਾ ਪ੍ਰਚਾਰ ਹੋਇਆ ਇਸ ਹਿੰਦੁਸਤਾਨ ਦੇ ਵਿੱਚ, ਹਰ ਹਰੇਕ ਬੰਦੇ ਨੂੰ, ਹਿੰਦੁਸਤਾਨ ਦੇ ਬੰਦੇ ਨੂੰ, ਇਸ ਦੇਸ਼ ਦੇ ਹਰੇਕ ਨਾਗਰਿਕ ਨੂੰ ਗੁਰੂ ਨਾਨਕ ਸਾਹਿਬ ਦਾ ਸ਼ੁਕਰਾਨਾ ਕਰਨਾ ਚਾਹੀਦਾ, ਰੋਮ ਰੋਮ ਕਰਨਾ ਚਾਹੀਦਾ। ਕਿਉਂਕਿ ਜੋਗੀਆਂ ਨੇ ਇੰਨਾ ਪ੍ਰਚਾਰ ਕੀਤਾ, ਸਾਧ ਸੰਗਤ ਜੀ, ਇੰਨਾ ਪ੍ਰਚਾਰ ਕੀਤਾ ਤੇ ਘਰ-ਬਾਰ ਛੱਡ ਦਿਓ, ਤੇ ਜੇ ਉਹਨਾਂ ਦਾ ਕੰਮ ਸਫਲ ਹੋ ਜਾਂਦਾ ਨਾ ਸਾਧ ਸੰਗਤ ਜੀ, ਆ ਜਿੰਨੇ ਦਰਖਤ ਹੈ ਨਾ ਧਰਤੀ ਦੇ ਉੱਪਰ, ਉਹਨੇ ਇੱਕ ਇੱਕ ਜੋਗੀ ਇੱਕ ਇੱਕ ਦਰਖਤ ਥੱਲੇ ਬੈਠਾ ਹੋਣਾ ਸੀ। ਪਰ ਗੁਰੂ ਨਾਨਕ ਸਾਹਿਬ ਨੇ ਉਹਨਾਂ ਨੂੰ ਵੀ ਸਮਝਾਇਆ, ਕਹਿੰਦੇ ਜਤੀ ਸਦਾਵੈ ਜੁਗਤ ਨਾ ਜਾਣੇ ਛੱਡ ਬਹੇ ਘਰ ਬਾਰ। ਕਿਉਂਕਿ ਸਤਿਗੁਰੂ ਆਪ ਗ੍ਰਸਤੀ ਸੀ, ਘਰ ਵਾਰੀ ਹੋਏ ਵਰਤਿਆ, ਘਰ ਵਾਰੀ ਸਿੱਖ ਚਰਨੀ ਲਾਇਆ। ਲਹਿਣਾ ਜੀ ਵੀ ਸੀ ਤੇ ਉਹ ਵੀ ਗ੍ਰਸਤੀ ਸਨ, ਗੁਰੂ ਅੰਗਦ ਦੇਵ ਜੋ ਬਾਅਦ ਵਿੱਚ ਬਣੇ। ਘਰ ਵਾਰੀ ਹੋਏ ਵਰਤਿਆ, ਘਰ ਵਾਰੀ ਸਿੱਖ ਪੈਰੀ ਲਾਇਆ। ਗ੍ਰਸਤ ਨੂੰ ਪ੍ਰਧਾਨਤਾ ਦਿੱਤੀ ਗੁਰੂ ਪਾਤਸ਼ਾਹ। ਤੇ ਜਦੋਂ ਸਤਿਗੁਰੂ ਮਹਾਰਾਜ ਨੇ ਇਹ ਦੇਖਿਆ ਹੁਣ, ਕਿਉਂਕਿ ਜੋਗੀਆਂ ਦੀ ਜਿਹੜੀ ਅਸਲੀਅਤ ਹੈ, ਜਿਹੜਾ ਉਹਨਾਂ ਦਾ ਜੋਗੀ ਮਛੰਦਰ ਨਾਥ ਸੀ, ਉਹਨੇ ਨੱਬੇ ਸਾਲ ਦੀ ਉਮਰ ਵਿੱਚ ਜਾ ਕੇ ਸਾਧ ਸੰਗਤ ਜੀ ਸੰਗਲਾ ਦੀਪ ਦੇ ਵਿੱਚ ਜਾ ਕੇ ਵਿਆਹ ਕਰਾਇਆ ਸੀ। ਤੇ ਮਹਾਰਾਜ ਕਹਿਣ ਲੱਗੇ, ਭਾਈ ਇਹ ਤੁਸੀਂ ਰਹੋ ਪਰਿਵਾਰ ਦੇ ਵਿੱਚ। ਸਤਿਗੁਰੂ ਜੀ ਦੇ ਬਚਨ ਆ ਨਾ ਕਲਗੀਧਰ ਪਾਤਸ਼ਾਹ ਦੇ, ਕਹਿੰਦੇ ਰੇ ਮਨ ਐਸੋ ਕਰ ਸੰਨਿਆਸਾ, ਬਨਸੇ ਸਦਨ ਸਭੇ ਕਰ ਸਮਝੋ ਮਨ ਹੀ ਮਾਹੇ ਉਦਾਸਾ। ਆਪਣੇ ਘਰ ਨੂੰ ਜੰਗਲ ਸਮਝੋ, ਰਹੋ ਪਰਿਵਾਰ ਦੇ ਵਿੱਚ ਉਪਰਾਮ ਰਹੋ। ਕਾਹੇ ਰੇ ਮਨ ਖੋਜਣ ਜਾਈ, ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ। ਉਹ ਤੇਰੇ ਅੰਦਰ ਵਸਦਾ, ਉਹ ਜੰਗਲਾਂ ਦੇ ਵਿੱਚ ਥੋੜ੍ਹੇ ਆ। ਤੇ ਤਿਆਗ ਕਰਕੇ ਰੱਬ ਨਹੀਂ ਮਿਲਦਾ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ, ਰੱਬ ਪਰਮੇਸ਼ਰ ਅਕਾਲ ਪੁਰਖ ਬਹੁਤ ਵੱਡਾ ਗ੍ਰਸਤੀ ਹੈ। ਸਾਡੇ ਦੋ ਬੱਚੇ ਹੋਣਗੇ, ਚਾਰ ਹੋਣਗੇ, ਛੇ ਹੋਣਗੇ, ਉਹਦਾ ਪੂਰਾ ਸੰਸਾਰ ਹੀ ਉਹਦਾ ਹੈ। ਉਹ ਕਿੱਡਾ ਵੱਡਾ ਗ੍ਰਸਤੀ ਹੈ ਪਰਮਾਤਮਾ। ਉਹ ਕਿੱਦਾਂ ਸੋਚ ਸਕਦਾ ਵੀ ਲੋਕੀ ਤਿਆਗੀ ਹੋਣ, ਘਰ-ਬਾਰ ਛੱਡ ਦੇਣ, ਗ੍ਰਸਤ ਧਾਰਨ ਨਾ ਕਰਨ। ਆ ਦੇਖੋ ਨਾ, ਸਾਡੇ ਸਾਹਮਣੇ ਅਸਲੀਅਤ ਹੈ। ਮੈਂ ਫਿਰ ਕਹਿੰਦਾ, ਇੱਥੇ ਤਾਂ ਰਿਣੀ ਹੋਣਾ ਚਾਹੀਦਾ ਗੁਰੂ ਨਾਨਕ ਸਾਹਿਬ ਦਾ ਲੋਕਾਂ ਨੂੰ, ਜਿਹੜੇ ਅੱਜ ਕੋਈ ਬਾਪੂ ਬਣ ਕੇ ਬੈਠਾ ਸੀ, ਕੋਈ ਪਿਤਾ ਜੀ ਬਣ ਕੇ ਬੈਠਾ, ਦੋਨੇ ਜੇਲ੍ਹ 'ਚ ਬੈਠੇ ਆ। ਤੇ ਕਾਰਨ ਕਿਉਂਕਿ ਇਹ ਸਤਿਗੁਰੂ ਨੇ ਗ੍ਰਸਤ ਨੂੰ ਪ੍ਰਧਾਨਤਾ ਦਿੱਤੀ ਤੇ ਸਾਨੂੰ ਇਹਨਾਂ ਲੋਕਾਂ ਤੋਂ ਦੂਰ ਕੀਤਾ। ਤੇ ਮਹਾਰਾਜ ਕਹਿੰਦੇ ਜਤੀ ਸਦਾਵਹਿ ਜੁਗਤ ਨਾ ਜਾਣੇ ਛੱਡ ਬਹੇ ਘਰ ਬਾਰ। ਉਹ ਘਰ ਬਾਰ ਛੱਡ ਕੇ ਚਲੇ। ਚੌਦਾਂ ਸੌ ਸਤਾਸੀ ਦੇ ਵਿੱਚ ਹੁਣ ਅੱਜ ਦੇ ਦਿਨ ਗੁਰੂ ਮਹਾਰਾਜ ਜੀ ਆਨੰਦ ਕਾਰਜ ਦੀ ਨੀਂਹ ਰੱਖਦੇ ਆ। ਸਤਿਗੁਰੂ ਜੀ ਦਾ ਰਿਸ਼ਤਾ ਜਿਹੜਾ ਸੀ ਬੇਬੇ ਨਾਨਕੀ ਜੀ ਦੇ ਸਹੁਰਾ ਸਾਹਿਬ ਭਾਈ ਪਰਮਾਨੰਦ ਜੀ ਨੇ ਕਰਾਇਆ ਸੀ, ਕਿਉਂਕਿ ਗੁਰੂ ਨਾਨਕ ਸਾਹਿਬ ਉਸ ਵੇਲੇ ਸੁਲਤਾਨਪੁਰ ਲੋਧੀ ਰਹਿੰਦੇ ਸਨ ਤੇ ਉੱਥੋਂ ਬਟਾਲਾ। ਵੈਸੇ ਭਾਈ ਮੂਲ ਚੰਦ ਜਿਹੜੇ ਸਤਿਗੁਰੂ ਗੁਰੂ ਨਾਨਕ ਸਾਹਿਬ ਦੇ ਸਹੁਰਾ ਸਾਹਿਬ ਸਨ, ਉਹਨਾਂ ਦਾ ਪਿੰਡ ਵੈਸੇ ਹੈ ਪੱਖੋਕੇ, ਪਰ ਉਹ ਵਪਾਰ ਵਾਸਤੇ ਬਟਾਲੇ ਰਹਿੰਦੇ ਸਨ।
ਤੇ ਰਿਸ਼ਤਾ ਹੋ ਗਿਆ ਤੇ ਦਿਨ ਜਿਹੜਾ ਸੀ ਤੈਅ ਕਰ ਲਿਆ ਗਿਆ ਤੇ ਹੁਣ ਬਰਾਤ ਨਿਕਲੀ ਹੈ ਸੁਲਤਾਨਪੁਰ ਲੋਧੀ ਤੋਂ। ਬੜਾ ਸੋਹਣਾ ਇੱਕ ਇਤਿਹਾਸ ਦਾ ਜ਼ਿਕਰ ਆਉਂਦਾ ਹੈ ਤੇ ਬੜੀ ਸੋਹਣੀ ਬੇਬੇ ਨਾਨਕੀ ਨੇ ਆਪਣੇ ਵੀਰ ਦੇ ਵਾਸਤੇ ਬਹੁਤ ਸੋਹਣੀ ਪੁਸ਼ਾਕ ਤਿਆਰ ਕਰਾਈ। ਸਤਿਗੁਰੂ ਜੀ ਨੇ ਉਹ ਪੁਸ਼ਾਕ ਪਾਈ ਤੇ ਆਪਾਂ ਜਿੱਦਾਂ ਨਵੇਂ ਕੱਪੜੇ ਪਾਈਏ ਤੇ ਆਮ ਲੋਕੀ ਕਹਿ ਦਿੰਦੇ ਬੜੇ ਜੱਚਦਾ ਪਿਆ। ਮਰਦਾਨੇ ਨੇ ਕਹਿ ਦਿੱਤਾ, ਮਰਦਾਨਾ ਦਸ ਸਾਲ ਵੱਡਾ ਸੀ ਗੁਰੂ ਨਾਨਕ ਸਾਹਿਬ। ਮਰਦਾਨਾ ਜੀ ਕਹਿਣ ਲੱਗੇ, ਬਾਬਾ ਜੀ ਅੱਜ ਬੜਾ ਜੱਚਦੇ ਪਏ ਹੋ। ਕਹਿੰਦੇ ਚੰਗਾ ਲੱਗਦਾ ਤੈਨੂੰ ਪੁਸ਼ਾਕ? ਕਹਿੰਦੇ ਹਾਂ। ਤੈਨੂੰ ਦੇ ਦਿਆਂ? ਕਹਿੰਦੇ ਤੁਹਾਡੀ ਮਰਜ਼ੀ ਹੈ। ਆਪਣੀ ਉਹ ਪੁਸ਼ਾਕ, ਆਪਣਾ ਚੋਲਾ ਜਿਹੜਾ ਸੀ ਉਸੇ ਵੇਲੇ ਪਾਤਸ਼ਾਹ ਜੀ ਨੇ ਉਤਾਰਿਆ, ਪਰ ਨਾਲ ਕਿਹਾ ਸੀ ਚੋਲਾ ਤਾਂ ਦੇਣ ਲੱਗਾ, ਇਹ ਜਿਹੜਾ ਮੇਰੀ ਪੁਸ਼ਾਕ ਹੈ ਨਾ ਇਹ ਤਾਂ ਦੇਣ ਲੱਗਾ, ਇਹ ਮੇਰੀ ਜਿਹੜੀ ਝੋਲੀ ਹੈ ਨਾ ਰੱਬ ਤੋਂ ਬਿਨਾਂ ਕਿਸੇ ਅੱਗੇ ਨਹੀਂ ਅੜਦੀ, ਦੇਖੀ ਹੋਰ ਪਾਸੇ ਨਾ ਜਾਏ। ਇਹ ਲੋਕਾਂ ਨੂੰ ਸੰਦੇਸ਼ ਸੀ ਸਾਡੇ ਵਰਗਿਆਂ ਨੂੰ ਜਿਹੜੇ ਧਾਰਮਿਕ ਕੱਪੜੇ ਪਾਈ ਫਿਰਦੇ ਹਨ ਵੀ ਤੁਸੀਂ ਰੱਬ ਤੋਂ ਬਿਨਾਂ, ਪਰਮਾਤਮਾ ਤੋਂ ਬਿਨਾਂ ਕਿਸੇ ਦੇ ਅੱਗੇ ਐ ਨਹੀਂ ਕਰਨਾ। ਉਹ ਦੇਣ ਵਾਲਾ ਪਰਮਾਤਮਾ ਅਕਾਲ ਪੁਰਖ ਪਰਮੇਸ਼ਰ, ਉਹਦੇ ਕੋਲੋਂ ਮੰਗਣਾ। ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਬਿਸਰ ਨਾ ਜਾਈ। ਹੁਣ ਬਰਾਤ ਆਉਂਦੀ ਹੈ, ਦੋ ਗੁਰਦੁਆਰਾ ਸਾਹਿਬ ਹੈ ਬਟਾਲੇ ਦੇ ਵਿੱਚ, ਇੱਕ ਗੁਰਦੁਆਰਾ ਕੰਧ ਸਾਹਿਬ ਜਿੱਥੇ ਬਰਾਤ ਦਾ ਉਤਾਰਾ ਹੋਇਆ ਸੀ। ਪੁਰਾਤਨ ਸਮਿਆਂ ਵਿੱਚ ਦੋ ਦੋ ਚਾਰ ਚਾਰ ਦਿਨ ਬਰਾਤਾਂ ਰਹਿੰਦੀਆਂ ਸੀ। ਹੁਣ ਗੁਰੂ ਮਹਾਰਾਜ ਨੇ ਇੱਕ ਵਿਲੱਖਣ ਗੱਲ ਕੀਤੀ, ਉਹਨਾਂ ਦੇ ਮਿਥਿਹਾਸ ਵਿੱਚ ਲਿਖੀ ਹੈ, ਜਦੋਂ ਸ਼੍ਰੀ ਰਾਮਚੰਦਰ ਜੀ ਦਾ ਵਿਆਹ ਹੋਇਆ ਸੀ ਨਾ, ਤੇ ਬ੍ਰਾਹਮਣ ਅਲੱਗ ਬੈਠੇ ਸੀ ਰੋਟੀ ਖਾਣ ਲਈ, ਬ੍ਰਾਹਮਣਾਂ ਦਾ ਭੋਜਨ ਅਲੱਗ, ਖੱਤਰੀਆਂ ਦਾ ਅਲੱਗ, ਵੈਸ ਜਿਹੜੇ ਸਨ ਉਹਨਾਂ ਦਾ ਅਲੱਗ, ਸ਼ੂਦਰਾਂ ਨੂੰ ਤਾਂ ਨੇੜੇ ਨਹੀਂ ਲੱਗਣ ਦਿੰਦੇ ਸੀ, ਸ਼ੂਦਰਾਂ ਦਾ ਵੀ ਭੋਜਨ ਅਲੱਗ। ਪਰ ਪਾਤਸ਼ਾਹ ਨੇ ਆਖਿਆ ਭੋਜਨ ਸਾਦਾ ਬਣੇਗਾ ਔਰ ਸਾਰੇ ਇਕੱਠੇ ਬੈਠਣਗੇ, ਕਾਹੇ ਕੋਈ ਰਾਜਾ ਆ ਜਾਏ ਤੇ ਕੋਈ ਰੰਕ ਆ ਜਾਏ, ਸਾਰਿਆਂ ਨੂੰ ਬਰਾਬਰ ਬਿਠਾਇਆ। ਇਹ ਤਾਂ ਸਾਡੇ ਘਰ ਦੀ ਬਹੁਤ ਵੱਡੀ ਮਹਾਰਾਜ ਦੀ ਕਿਰਪਾ ਹੈ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ। ਤੇ ਜਦੋਂ ਆਪਾਂ ਸਾਰੇ ਇਕੱਠੇ ਬੈਠਦੇ ਹਾਂ, ਇਹ ਸਾਡੇ ਅੰਦਰ ਇੱਕ ਬਹੁਤ ਵੱਡਾ ਮਹਾਰਾਜ ਨੇ ਭਰਮ ਕੱਢ ਦਿੱਤਾ। ਤੁਹਾਡੇ ਅੰਦਰੋਂ ਕਹਿੰਦੇ ਇਹ ਭੇਦਭਾਵ ਖਤਮ ਹੋ ਜਾਏ। ਤੁਸੀਂ ਦੇਖੋ ਉਦਾਹਰਨ ਦੇ ਤੌਰ ਤੇ ਜੇ ਆਪਾਂ ਸੰਗਤ ਵਿੱਚ ਬੈਠੇ ਹਾਂ, ਜੇ ਸਾਡੇ ਨਾਲ ਉਹ ਬੰਦਾ ਬਹਿ ਜਾਏ ਜਿਹਦੇ ਨਾਲ ਸਾਡੀ ਗੱਲਬਾਤ ਨਹੀਂ, ਅਸੀਂ ਉੱਠ ਨਹੀਂ ਸਕਦੇ। ਸਤਿਗੁਰੂ ਕਹਿੰਦੇ ਇੱਕੋ ਜਗ੍ਹਾ ਬੈਠੋ। ਜੇ ਆਪਾਂ ਲੰਗਰ ਵਰਤਾ ਵੀ ਰਹੇ ਹਾਂ, ਅਸੀਂ ਇਹ ਨਹੀਂ ਕਿ ਜਿਹਨੂੰ ਅਸੀਂ ਬੁਲਾਉਂਦੇ ਨਹੀਂ ਹਾਂ, ਗੱਲਬਾਤ ਨਹੀਂ ਕਰਦੇ, ਉਹਨੂੰ ਪ੍ਰਸ਼ਾਦਾ ਨਹੀਂ ਦੇਣਾ, ਦਾਲ ਨਹੀਂ ਦੇਣੀ। ਇਹ ਤਾਂ ਇਹੀ ਤਾਂ ਸਿਖਾਇਆ ਜਾ ਰਿਹਾ, ਗੁਰੂ ਪਾਤਸ਼ਾਹ ਇਹ ਤਾਂ ਸਿਖਾ ਰਹੇ। ਲੰਗਰ ਕੋਈ ਪੇਟ ਪੂਰਤੀ ਵਾਸਤੇ ਥੋੜ੍ਹੇ ਤਿਆਰ ਕੀਤੇ। ਇਹੀ ਗੱਲ ਸੀ ਗੁਰੂ ਮਹਾਰਾਜ। ਅਕਬਰ ਵੀ ਆਉਂਦਾ ਹੈ ਗੁਰੂ ਅਮਰਦਾਸ ਜੀ ਦੇ ਦਰਬਾਰ ਦੇ ਵਿੱਚ, ਪਹਿਲੇ ਪੰਗਤ ਪਾਛੇ ਸੰਗਤ। ਇਹ ਸਾਡਾ ਬਹੁਤ ਵੱਡਾ ਸਿਧਾਂਤ ਸੀ, ਬਹੁਤ ਸਮਾਂ ਚੱਲਦਾ ਰਿਹਾ। ਹੁਣ ਉਲਟਾ ਹੋ ਗਿਆ।
ਉਲਟਾ ਹੋ ਗਿਆ, ਪਹਿਲੇ ਪੰਗਤ ਪਾਛੇ ਸੰਗਤ। ਵੀ ਤੁਹਾਡਾ ਪੇਟ ਭਰਿਆ ਹੋਵੇਗਾ ਨਾ ਬੈਠ ਕੇ ਆਰਾਮ ਨਾਲ, ਤੁਸੀਂ ਤੁਹਾਨੂੰ ਇਹ ਨਹੀਂ ਲੱਗੇਗਾ ਮੈਂ ਭੁੱਖ ਲੱਗੀ ਆ, ਮੈਂ ਬਾਹਰ ਜਾਣਾ ਖਾਣਾ ਹੈ। ਪਰ ਹੁਣ ਹੁੰਦਾ ਕਿ ਜੇ ਤੁਸੀਂ ਪਹਿਲਾਂ ਲੰਗਰ ਰੱਖਦੇ ਹੋ, ਬਾਹਰੋਂ ਲੰਗਰ ਖਾ ਕੇ ਬਾਹਰੋਂ ਚਲੇ ਜਾਣਾ, ਅੰਦਰ ਆਉਣਾ ਹੀ ਨਹੀਂ ਕਿਸੇ ਨੇ। ਤੇ ਸਤਿਗੁਰੂ ਮਹਾਰਾਜ ਨੇ ਸਾਡੇ ਤੇ ਕਿਰਪਾ ਕੀਤੀ, ਸਾਨੂੰ ਇਹ ਇਹ ਸਿਧਾਂਤ ਬਖਸ਼ੇ। ਗੁਰੂ ਮਹਾਰਾਜ ਕਹਿੰਦੇ ਇੱਕੋ ਜਗ੍ਹਾ ਸਾਰੇ ਬੈਠ ਕੇ ਪ੍ਰਸ਼ਾਦਾ ਛਕਣਗੇ। ਹੁਣ ਇੱਕ ਇੱਕ ਸਾਖੀ ਹੋਰ ਆਉਂਦੀ ਉੱਥੇ। ਗੁਰੂ ਮਹਾਰਾਜ ਨੂੰ ਬਿਠਾਇਆ ਗਿਆ, ਉੱਥੇ ਬਿਠਾਇਆ ਗਿਆ ਜਿੱਥੇ ਕੱਚੀ ਕੰਧ ਸੀ। ਅੱਜ ਵੀ ਤੁਸੀਂ ਦੇਖਿਆ ਹੋਣਾ ਜਿਹੜੇ ਦਰਸ਼ਨ ਕੀਤੇ, ਉਹ ਥੋੜ੍ਹਾ ਜਿਹਾ ਉੱਚੀ ਨੀਵੀਂ ਜਗ੍ਹਾ, ਪਿੱਛੇ ਡੇਰਾ ਸਾਹਿਬ ਉਹ ਥੋੜ੍ਹਾ ਉੱਪਰ ਚੜ੍ਹ ਕੇ ਆ। ਤੇ ਮਹਾਰਾਜ ਉਹ ਕੱਚੀ ਕੰਧ ਥੱਲੇ, ਅੱਗੇ ਸ਼ਰਾਰਤਾਂ ਬਹੁਤ ਹੁੰਦੀਆਂ ਸੀ ਵਿਆਹ ਸ਼ਾਦੀਆਂ ਦੇ ਵਿੱਚ, ਉਹਨਾਂ ਨੇ ਕੱਚੀ ਕੰਧ ਥੱਲੇ ਬਿਠਾ ਦਿੱਤਾ। ਇੱਕ ਮਾਈ ਆਈ, ਗੁਰੂ ਨਾਨਕ ਪਾਤਸ਼ਾਹ ਨੂੰ ਕਹਿੰਦੀ ਹੈ, ਕਹਿਣ ਲੱਗੀ ਇੱਥੋਂ ਉੱਠ ਜਾਓ, ਇਹ ਕੱਚੀ ਕੰਧ ਹੈ। ਮਹਾਰਾਜ ਕਹਿੰਦੇ ਇਹ ਤਾਂ ਢਹਿਣੀ ਨਹੀਂ ਕਦੇ, ਇਹ ਤਾਂ ਜੁਗਾਂ ਜੁਗਾਂ ਤੱਕ ਖੜੀ ਰਹੇਗੀ। ਅੱਜ ਵੀ ਉਹਦੇ ਦਰਸ਼ਨ ਲੋਕ ਕਰਦੇ, ਅੱਜ ਵੀ ਖੜੀ ਹੈ। ਮਹਾਰਾਜ ਨੇ ਬਹੁਤ ਸਾਡੇ ਉੱਪਰ ਕਿਰਪਾ ਕੀਤੀ, ਬਖਸ਼ਿਸ਼ ਕੀਤੀ। ਹੁਣ ਸਵਾਲ ਇੱਕ ਹੋ ਗਿਆ, ਆਨੰਦ ਕਾਰਜ ਦੀ ਮਰਿਆਦਾ ਜਿਹੜੀ ਹੈ ਉਹ ਸਤਿਗੁਰੂ ਨੇ ਆਰੰਭ ਕੀਤੀ। ਹੁਣ ਸਾਡੇ ਅੰਦਰ ਸਵਾਲ ਆਏਗਾ ਵੀ ਗੁਰੂ ਰਾਮਦਾਸ ਜੀ ਨੇ ਜਿਹੜੀਆਂ ਲਾਵਾਂ ਦੇ ਜਿਹੜੇ ਚਾਰ ਸ਼ਬਦ ਉਚਾਰਨ ਕੀਤੇ ਆ, ਗੁਰੂ ਨਾਨਕ ਸਾਹਿਬ ਨੇ ਕਿਸ ਤਰ੍ਹਾਂ ਕੀਤਾ? ਹੁਣ ਲੋਕਾਂ ਨੇ ਭੁਲੇਖੇ ਪਾਤੇ। ਮੈਂ ਸਿਰ ਤੋਂ ਬੇਨਤੀ ਕਰ ਰਿਹਾ, ਤਿੰਨ ਤਰ੍ਹਾਂ ਵਿਆਹ ਕੀਤੇ ਜਾਂਦੇ ਸੀ, ਜਾਂ ਬੇਦੀ ਦੇ ਵੇਦਾਂ ਦੇ ਗ੍ਰੰਥ ਰੱਖ ਕੇ, ਗ੍ਰੰਥ ਹੁਣ ਇੰਨੇ ਨਹੀਂ ਹੁੰਦੇ ਸਨ ਬਹੁਤਾਤ ਦੇ ਵਿੱਚ, ਕਿਉਂਕਿ ਹੱਥ ਲਿਖਤ ਹੁੰਦੇ ਸੀ, ਹਰੇਕ ਜਗ੍ਹਾ ਨਹੀਂ ਮਿਲਦੇ ਸਨ। ਤੇ ਫਿਰ ਉਹ ਕੀ ਕਰਦੇ ਸੀ, ਬ੍ਰਾਹਮਣ ਦੇ ਫੇਰੇ ਕਰ ਲਓ। ਕੋਈ ਗਰੀਬ ਹੁੰਦਾ ਸੀ ਬ੍ਰਾਹਮਣ ਦੇ, ਬ੍ਰਾਹਮਣ ਨੂੰ ਗੁਰੂ ਬਣਾਇਆ ਹੋਇਆ ਸੀ, ਤੇ ਬ੍ਰਾਹਮਣ ਦੇ ਫੇਰੇ ਕਰ ਲਓ, ਤੇ ਬ੍ਰਾਹਮਣ ਨਹੀਂ ਮਿਲਿਆ ਫਿਰ ਅੱਗ ਦੇ ਫੇਰੇ ਕਰ ਲਓ। ਪਰ ਗੁਰੂ ਨਾਨਕ ਪਾਤਸ਼ਾਹ ਨੇ ਜਿੱਦਾਂ ਨੌ ਸਾਲ ਦੀ ਉਮਰ 'ਚ ਕੀਤਾ ਸੀ ਨਾ ਪੰਡਤ ਹਰਦਿਆਲ ਜਦੋਂ ਜਨੇਊ ਪਾਉਣ ਲੱਗਾ, ਅੱਜ ਵੀ ਉਹੀ ਕੀਤਾ ਔਰ ਦੁਨੀਆ ਨੂੰ ਦੱਸ ਦਿੱਤਾ ਅਸੀਂ ਹਿੰਦੂ ਨਹੀਂ ਹਾਂ। ਇਹ ਅੱਜ ਦਾ ਦਿਨ ਇਹ ਦਰਸਾਉਂਦਾ ਹੈ ਅਸੀਂ ਹਿੰਦੂ ਨਹੀਂ ਹਾਂ। ਇਹ ਸਤਿਗੁਰੂ ਮਹਾਰਾਜ ਨੇ ਦੱਸਿਆ। ਉਦੋਂ ਵੀ ਕਿਹਾ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ ਇਹ ਜਨੇਊ ਜੀ ਕਾ ਹਈ ਤਾਂ ਭਾਂਡੇ ਕਾ। ਉਹਦਾ ਆਤਮਿਕ ਗੁਣਾਂ ਨੂੰ ਕੀ ਫਾਇਦਾ ਹੈ? ਮਹਾਰਾਜ ਦੇਖਦੇ ਰਹੇ, ਜਿੱਦਾਂ ਉਦਣ ਦੇਖਿਆ ਅੱਜ ਵੀ ਦੇਖ ਰਹੇ। ਜਦੋਂ ਅੱਗ ਬਾਲ ਕੇ ਮਹਾਰਾਜ ਨੂੰ ਬਿਠਾਉਣ ਲੱਗੇ, ਪਾਤਸ਼ਾਹ ਨੇ ਪੁੱਛਿਆ, ਕਹਿਣ ਲੱਗੇ ਅੱਗ ਕਿਉਂ ਬਾਲੀ ਹੈ? ਕਹਿੰਦੇ ਜੀ ਇਹਦੇ ਆਲੇ ਦੁਆਲੇ ਤੁਸੀਂ ਫੇਰੇ ਲਾਓ। ਮਹਾਰਾਜ ਕਹਿੰਦੇ ਮੈਂ ਨਹੀਂ ਹੈ, ਮੈਂ ਅੱਗ ਦਾ ਪੁਜਾਰੀ ਨਹੀਂ ਹਾਂ, ਮੈਂ ਅੱਗ ਦਾ ਪੁਜਾਰੀ ਨਹੀਂ, ਮੈਂ ਉਹਦਾ ਪੁਜਾਰੀ ਹਾਂ ਜਿਹਨੇ ਅੱਗ ਪੈਦਾ ਕੀਤੀ। ਮੈਂ ਉਹਦਾ ਪੁਜਾਰੀ ਹਾਂ ਜਿਹਨੇ ਅੱਗ ਪੈਦਾ ਕੀਤੀ, ਮੈਂ ਅਕਾਲ ਪੁਰਖ ਦਾ ਪੁਜਾਰੀ ਹਾਂ। ਤੁਸੀਂ ਕਿੱਦਾਂ ਕਰੋਗੇ? ਮਹਾਰਾਜ ਕਹਿੰਦੇ ਹੁਣੇ ਕਰਦੇ। ਜਿਹੜੀ ਚੌਂਕੀ ਮਹਾਰਾਜ ਵਾਸਤੇ ਲਿਆਂਦੀ ਸੀ, ਉਹ ਚੌਂਕੀ ਨੂੰ ਮਹਾਰਾਜ ਨੇ ਵਿਚਕਾਰ ਰੱਖਿਆ, ਕਾਗਜ਼ ਬੁਲਾਇਆ, ਕਲਮ ਦੇ ਨਾਲ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ, ਮੂਲ ਮੰਤਰ ਲਿਖ ਕੇ ਮਹਾਰਾਜ ਜੀ ਨੇ ਚਾਰ ਫੇਰੇ ਲਏ।
ਚਾਰ ਫੇਰੇ ਗੁਰੂ ਮਹਾਰਾਜ ਨੇ ਉਹ ਸ਼ਬਦ ਗੁਰੂ, ਕਿਉਂਕਿ ਆਪਣੇ ਮਹਾਰਾਜ ਨੇ ਪਹਿਲੇ ਸ਼ਬਦਾਂ ਵਿੱਚ ਆਖਿਆ ਕਿ ਮੇਰਾ ਗੁਰੂ ਸ਼ਬਦ ਹੈ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਫਿਰ ਉਹ ਅੱਗ ਨੂੰ ਕਿੱਦਾਂ ਗੁਰੂ ਮੰਨ ਲੈਂਦੇ? ਕਈ ਸਾਡੇ ਇਤਿਹਾਸਕਾਰਾਂ ਨੇ ਵਿਗਾੜਿਆ। ਮੈਂ ਹੁਣੇ ਫੋਟੋ ਦੇਖ ਰਿਹਾ ਸ਼ਾਮੀ, ਅੱਜ ਕੱਲ੍ਹ ਬਹੁਤ ਕੁਝ ਬਣਾਇਆ ਜਾ ਰਿਹਾ, ਇੰਨਾ ਕੁਝ ਖਰਾਬ ਕੀਤਾ ਜਾ ਰਿਹਾ। ਤੇ ਹੁਣ ਗੁਰੂ ਨਾਨਕ ਸਾਹਿਬ ਦੀ ਸਰੀਰਕ ਉਮਰ ਜਿਹੜੀ ਆ ਅਠਾਰਾਂ ਸਾਲ ਦੀ ਹੈ, ਤੇ ਇੱਕ ਪਾਸੇ ਉਹਨਾਂ ਨੇ ਬੀਬੀ ਬਣਾਈ ਆ ਵੀਹ ਕੁ ਸਾਲ ਦੀ, ਤੇ ਬਾਬਾ ਜੀ ਪੂਰੇ ਚਿੱਟੀ ਦਾੜ੍ਹੀ ਵਾਲੇ ਬਣਾਏ। ਇੱਦਾਂ ਦੇ ਕੰਮ ਕੀਤੇ ਜਾ ਰਹੇ ਆ। ਤੇ ਜੋ ਜਿੰਨੇ ਤੱਕ ਅਸੀਂ ਸਿਧਾਂਤ ਉਹਨੂੰ ਨਹੀਂ ਸਮਝਾਂਗੇ, ਸਾਡੇ ਨਾਲ ਮਖੌਲ ਹੋਏਗਾ, ਹੋ ਰਿਹਾ। ਤੇ ਗੁਰੂ ਪਾਤਸ਼ਾਹ ਨੇ ਕੀ ਕਿਹਾ ਸੀ? ਮਹਿਮਾ ਪ੍ਰਕਾਸ਼ ਗ੍ਰੰਥ ਜਿਹੜਾ ਹੈ ਉਹਦੇ ਵਿੱਚ ਸਾਡਾ ਇਤਿਹਾਸ ਲਿਖਿਆ। ਉੱਥੇ ਗੁਰੂ ਮਹਾਰਾਜ ਨੇ ਕੀ ਕਿਹਾ? ਕਹਿੰਦੇ ਅਸ ਲਿਖ, ਅਸ ਕਹਿੰਦੇ ਹੱਥਾਂ ਨੂੰ, ਅਸ ਲਿਖ ਧਰਿਓ ਪਰ ਚੌਂਕੀ, ਚੌਂਕੀ ਦੇ ਉੱਪਰ ਰੱਖ ਦਿੱਤਾ। ਅਸ ਲਿਖ ਧਰਿਓ ਪਰ ਚੌਂਕੀ, ਲੀਨੋ ਪਰਕਰਮਾ ਚਾਰ, ਆਗੇ ਆਗੇ ਸਤਿਗੁਰੂ ਮੂਲੇ ਪਾਸ਼ ਕੁਮਾਰ। ਮੂਲ ਚੰਦ ਦੀ ਬੱਚੀ, ਕੁਮਾਰ ਕਹਿੰਦੇ ਸੀ ਬੱਚੀਆਂ ਨੂੰ, ਕਹਿੰਦੇ ਮੂਲ ਭਾਈ ਮੂਲ ਚੰਦ ਦੀ ਬੱਚੀ ਪਿੱਛੇ ਪਿੱਛੇ ਕੁਮਾਰ। ਇਹ ਮਰਜ਼ਾਦਾ ਜਿਹੜੀ ਅੱਜ ਆਨੰਦ ਕਾਰਜ ਦੀ ਗੁਰੂ ਮਹਾਰਾਜ ਨੇ ਬੰਨ੍ਹ ਦਿੱਤੀ, ਤੇ ਇਹ ਸਾਨੂੰ ਬਹੁਤ ਵੱਡਾ ਸਿਧਾਂਤ ਦਿੱਤਾ। ਮੈਂ ਸਵੇਰੇ ਬੇਨਤੀ ਕਰ ਰਿਹਾ ਸੀ, ਅਸੀਂ ਅੱਜ ਕੀ ਨਾ ਉਹ ਕਰਦੇ ਹਾਂ, ਲੋਕੀ ਸਾਰੇ ਤਾਂ ਨਹੀਂ ਕਰਦੇ, ਕੁੰਡਲੀਆਂ ਮਿਲਾਉਂਦੇ ਆ, ਵਿਚਾਰ ਨਹੀਂ ਮਿਲਾਉਂਦੇ, ਕੁੰਡਲੀਆਂ ਮਿਲਾਉਂਦੇ। ਤੇ ਉਹਨਾਂ ਉਹਨਾਂ ਦੇ ਵੀ ਤਾਂ ਤਲਾਕ ਹੋ ਜਾਂਦੇ ਨਾ, ਜਿਹੜੇ ਵਿਆਹ ਕੱਢ ਕੇ ਦਿਨ ਕੱਢ ਕੇ ਕਰਦੇ, ਉਹਨਾਂ ਦੇ ਵੀ ਤਲਾਕ ਹੋ ਜਾਂਦੇ। ਗੱਲ ਤਾਂ ਸੀ ਵਿਚਾਰ ਮਿਲਾਉਣ ਦੀ। ਅਸੀਂ ਅੱਜ ਮੈਚਿੰਗ ਮੈਚਿੰਗ ਜ਼ਰੂਰ ਕਰਦੇ ਹਾਂ, ਕੱਪੜੇ ਮੈਚਿੰਗ ਪਾਓ, ਚੰਗੀ ਤਰ੍ਹਾਂ ਪਾਓ, ਪਰ ਗੁਰੂ ਨਾਲ ਵੀ ਮੈਚਿੰਗ ਕਰ ਲਓ ਨਾ, ਗੁਰੂ ਦੇ ਨਾਲ ਵੀ ਵਿਚਾਰਾਂ ਦੀ ਮੈਚਿੰਗ ਹੋਣੀ ਚਾਹੀਦੀ। ਗੁਰੂ ਕੀ ਕਹਿੰਦਾ? ਸਤਿਗੁਰੂ ਨੇ ਕਿਹਾ ਧੰਨ ਪਿਰ ਇਹ ਨਾ ਆਖੀਏ, ਬਹਿਣ ਇਕੱਠੇ ਹੋਏ ਏਕ ਜੋਤ ਦੋਇ ਮੂਰਤੀ, ਧੰਨ ਪਿਰ ਕਹੀਏ ਸੋ। ਕਹਿੰਦੇ ਸਾਡੀ ਵਿਚਾਰਧਾਰਾ, ਝਗੜਾ ਕਿੱਥੇ ਹੁੰਦਾ? ਜਿੱਥੇ ਵਿਚਾਰ ਨਹੀਂ ਮਿਲਦੇ। ਝਗੜਾ ਉਸ ਘਰ ਵਿੱਚ ਹੋਏਗਾ ਜਿੱਥੇ ਵਿਚਾਰ ਨਹੀਂ ਮਿਲਦੇ। ਕਹਿੰਦੇ ਨਾ ਵੀ ਦੋ ਭਾਂਡੇ ਆ ਖੜਕਦੇ ਹੁੰਦੇ ਆ, ਭਾਂਡੇ ਖੜਕਣੇ ਚਾਹੀਦੇ ਆ, ਟੁੱਟਣੇ ਨਹੀਂ ਚਾਹੀਦੇ। ਭਾਂਡੇ ਖੜਕਣ ਜਿੰਨੇ ਮਰਜ਼ੀ, ਪਰ ਟੁੱਟਣੇ ਨਹੀਂ ਚਾਹੀਦੇ, ਤੇ ਟੁੱਟ ਜਾਂਦੇ ਭਾਂਡੇ। ਤੇ ਸਤਿਗੁਰ ਨੇ ਕਿਹਾ ਕਿ ਵਿਚਾਰ, ਜਿੱਥੇ ਵਿਚਾਰ ਹੈ ਤੇ ਉੱਥੇ ਤਕਰਾਰ ਨਹੀਂ ਹੈ, ਉੱਥੇ ਪਿਆਰ ਹੀ ਪਿਆਰ। ਤੇ ਗ੍ਰਸਤ ਨੂੰ ਪ੍ਰਧਾਨਤਾ ਦਿੱਤੀ ਹੈ। ਅੱਜ ਦਾ ਜਿਹੜਾ ਦਿਨ ਹੈ ਇਹ ਸਾਨੂੰ ਸੁਚੇਤ ਕਰਦਾ। ਔਰ ਗੁਰੂ ਮਹਾਰਾਜ ਨੇ ਗ੍ਰਸਤ ਨੂੰ ਪ੍ਰਧਾਨਤਾ, ਭਾਈ ਗੁਰਦਾਸ ਜੀ ਕਹਿੰਦੇ ਸਕਲ ਧਰਮ ਹੈ ਗ੍ਰਸਤ ਪ੍ਰਧਾਨ। ਮਹਾਰਾਜ ਕਿਰਪਾ ਕਰਨ। ਸਾਧ ਸੰਗਤ ਜੀ, ਅੱਜ ਦੇ ਦਿਨ ਦੀਆਂ ਆਪ ਜੀ ਨੂੰ ਬਹੁਤ ਬਹੁਤ ਮੁਬਾਰਕਾਂ। ਮਹਾਰਾਜ ਕਿਰਪਾ ਕਰਨ। ਜਿਹੜਾ ਗ੍ਰਸਤੀ ਧਰਮ ਜਿਹੜਾ ਹੈ ਗੁਰੂ ਮਹਾਰਾਜ ਗੁਰੂ ਨਾਨਕ ਸਾਹਿਬ ਨੇ ਸਿੱਖਾਂ ਨੂੰ ਬਖਸ਼ਿਸ਼ ਕੀਤਾ ਹੈ, ਅਸੀਂ ਉਹਦੇ ਧਾਰਨੀ ਬਣੀਏ। ਜੇ ਅੱਜ ਜਦੋਂ ਅੱਜ ਦੇ ਸੰਦਰਭ ਦੇ ਵਿੱਚ ਆਪਾਂ ਦੇਖਦੇ ਹਾਂ, ਬਹੁਤ ਅਸੀਂ ਗਿਰਾਵਟ ਦੇ ਵਿੱਚ ਆ ਚੁੱਕੇ ਹਾਂ। ਸਾਰੇ ਨਹੀਂ ਪਰ ਬਹੁਤਾਤ ਲੋਕ ਹਨ। ਸਾਡੇ ਵਿਆਹ ਸ਼ਰਾਬਾਂ ਤੋਂ ਬਿਨਾਂ ਨਹੀਂ ਹੋ ਰਹੇ, ਸਾਡੇ ਵਿਆਹ ਮਾਸ ਤੋਂ ਬਗੈਰ ਨਹੀਂ ਹੋ ਰਹੇ। ਅਸੀਂ ਕਿਹੜੀਆਂ ਖੁਸ਼ੀਆਂ ਲੈਣਾ ਚਾਹੁੰਦੇ ਹਾਂ ਜੀਵ ਹੱਤਿਆ ਕਰਕੇ? ਕਿਉਂਕਿ ਅਸੀਂ ਇੱਕ ਪਾਸੇ ਤਾਂ ਗੁਰੂ ਨੂੰ ਮੰਨਦੇ ਹਾਂ, ਪਰ ਗੁਰੂ ਦੀ ਨਹੀਂ ਮੰਨਦੇ, ਤੇ ਲੰਗਰ ਲਾ ਦਿੰਦੇ ਆ ਮਾਸ ਦੇ, ਲੰਗਰ ਲਾ ਦਿੰਦੇ ਸ਼ਰਾਬ ਦੇ। ਮਹਾਰਾਜ ਕਹਿੰਦੇ ਨਹੀਂ, ਅਸੀਂ ਰੱਬ ਪਰਮੇਸ਼ਰ ਅਕਾਲ ਪੁਰਖ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ, ਤੇ ਸਤਿਗੁਰੂ ਮਹਾਰਾਜ ਆਪ ਰਹਿਮਤ ਕਰਦੇ ਆ। ਜਿਸ ਪਰਿਵਾਰ ਦੇ ਵਿੱਚ ਗੁਰੂ ਦੀ ਵਿਚਾਰ ਹੈ, ਜਿਸ ਪਰਿਵਾਰ ਦੇ ਵਿੱਚ ਗੁਰੂ ਨਾਲ ਪਿਆਰ ਹੈ, ਤੇ ਉਹ ਪਰਿਵਾਰ ਜਿਹੜਾ ਹੈ ਹਮੇਸ਼ਾ ਹੀ ਪ੍ਰਫੁੱਲਤ ਹੁੰਦਾ ਹੈ, ਤੇ ਉਸ ਪਰਿਵਾਰ ਦੇ ਵਿੱਚ ਗੁਰਮਤਿ ਦੀ ਖੁਸ਼ਬੂ ਆਉਂਦੀ ਹੈ। ਅਰਦਾਸ ਹੈ ਸਤਿਗੁਰੂ ਮਹਾਰਾਜ ਸਾਰਿਆਂ ਤੇ ਰਹਿਮਤ ਭਰਿਆ ਰੱਥ ਹੱਥ ਰੱਖਣ। ਇੰਨੀਆਂ ਬੇਨਤੀਆਂ ਗੁਰੂ ਸੰਗਤ ਜੀ ਪ੍ਰਵਾਨ ਕਰਨੀਆਂ। ਬੁਲਾਓ ਫਤਿਹ, ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।